ਜਿਹਨੇ ਆਪਣੇ ਅੰਦਰ ਨੂੰ ਜਿੱਤਿਆ। ਜਦੋਂ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦੀ ਗੱਲ ਕਰਦੇ ਹਾਂ ਨਾ ਸਿੱਖੋ, ਯਾਦ ਰੱਖੋ, ਜਿਸ ਵਕਤ ਦੱਖਣ ਦੀ ਧਰਤੀ ਤੋਂ ਚੱਲਦੇ ਨੇ ਸਤਾਰਾਂ ਸੌ ਅੱਠ ਈਸਵੀ ਥਾਪੜਾ ਲੈਣ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਪੰਜ ਸਿੰਘ ਤੋਰੇ ਨੇ। ਪੰਜ ਤੀਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਭੱਥੇ ਦੇ ਵਿੱਚੋਂ ਦਿੱਤੇ ਨੇ। ਇੱਕ ਤੇਗ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਕੋਲੋਂ ਦਿੱਤੀ ਹੈ, ਖੰਡਾ ਦਿੱਤਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬੰਦਾ ਸਿੰਘ ਬਹਾਦਰ ਨੂੰ। ਇੱਕ ਨਗਾਰਾ ਸੌਂਪਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਨਾਲ ਇਤਿਹਾਸ ਕਹਿੰਦਾ ਵੀਹ ਸਿੱਖਾਂ ਦੀ ਹੋਰ ਜਿਹੜੀ ਗਿਣਤੀ ਹੈ ਨਾਲ ਦੱਖਣ ਦੀ ਧਰਤੀ ਤੋਂ ਚੱਲਦੀ ਹੈ। ਸਿਰਫ ਵੀਹ ਸਿੱਖ ਨੇ ਤੇ ਪੰਜ ਪਿਆਰਿਆਂ ਦੇ ਰੂਪ ਦੇ ਵਿੱਚ ਜਿਹੜੇ ਭਾਈ ਰਣ ਸਿੰਘ, ਵਿਨੋਦ ਸਿੰਘ, ਕਾਹਨ ਸਿੰਘ, ਦਇਆ ਸਿੰਘ, ਇਹ ਸਿੱਖ ਜਿਹੜੇ ਨੇ ਇਹ ਨਾਲ ਚੱਲਦੇ ਨੇ ਤੇ ਗਿਣਤੀ ਵੀਹ ਸਿੱਖਾਂ ਦੀ ਹੈ। ਹੁਣ ਕਮਾਲ ਦੀ ਗੱਲ ਵੇਖੋ ਕਿ ਵੀਹ ਸਿੱਖ ਨਾਲ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਉਸ ਵਜ਼ੀਰ ਖਾਂ ਦੇ ਨਾਲ ਯੁੱਧ ਕਰਨ ਵਾਸਤੇ, ਜੜ੍ਹਾਂ ਪੁੱਟਣ ਵਾਸਤੇ ਉਹਦੀਆਂ ਚੱਲਿਆ ਹੈ, ਜਿਹਦੀਆਂ ਜੜ੍ਹਾਂ ਬੜੀਆਂ ਡੂੰਘੀਆਂ ਲੱਗੀਆਂ ਹੋਈਆਂ ਨੇ। ਹੁਣ ਬੜੀ ਵੱਡੀ ਗੱਲ ਹੈ। ਹੁਣ ਏਡੀ ਤਾਕਤ, ਇੰਨੀ ਸਮਰੱਥਾ, ਨਾ ਕੋਈ ਘੋੜਸਵਾਰ ਫੌਜ ਕੋਈ ਬਹੁਤੀ ਕੋਲ ਹੈ, ਨਾ ਕੋਈ ਹਾਥੀਆਂ ਦੀ ਫੌਜ ਕੋਲ ਹੈ, ਨਾ ਕੋਈ ਤੋਪਾਂ ਨੇ, ਨਾ ਕੋਈ ਬਹੁਤੇ ਵੱਡੇ ਸ਼ਸਤਰ ਨੇ, ਪਰ ਸਿਰਫ ਇੱਕ ਚੀਜ਼ ਜੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲੀ ਹੈ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਥਾਪੜਾ ਮਿਲਿਆ ਹੈ। ਇਸ ਤੋਂ ਵੱਡੀ ਤਾਕਤ ਕੋਈ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਹੈ ਨਹੀਂ। ਤੇ ਯਾਦ ਰੱਖੋ, ਜਿੱਥੇ ਵੀ ਸਿੱਖ ਜੂਝਦਾ ਹੈ, ਲੜਦਾ ਹੈ, ਜਿੱਥੇ ਸਿੱਖ ਫਤਿਹ ਹਾਸਲ ਕਰਦਾ ਹੈ, ਗੁਰਮੁਖੋ ਇਸ ਗੱਲ ਨੂੰ ਆਪਣੇ ਹਿਰਦੇ 'ਚ ਪੱਕਿਆਂ ਕਰ ਲਈਏ ਕਿ ਗੁਰੂ ਦੇ ਆਸਰੇ ਤੋਂ ਬਿਨਾਂ, ਗੁਰੂ ਦੇ ਗੁਰੂ ਦੇ ਥਾਪੜੇ ਤੋਂ ਬਿਨਾਂ ਸਿੱਖ ਦੀ ਕਤੇ ਫਤਿਹ ਜਿਹੜੀ ਹੋ ਹੀ ਨਹੀਂ ਸਕਦੀ। ਸਿੱਖ ਦੀ ਫਤਿਹ ਤਾਂ ਹੈ ਜੇ ਪਹਿਲਾਂ ਉਹਦੇ ਗੁਰੂ ਦਾ ਥਾਪੜਾ ਹੈ। ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਗੁਰੂ ਹਮੇਸ਼ਾ ਅੰਗ ਸੰਗ ਹੈ। ਬਾਬਾ ਬੰਦਾ ਸਿੰਘ ਬਹਾਦਰ ਚੱਲਿਆ, ਉਹਨੇ ਆਪਣੇ ਆਪ ਨੂੰ ਕੱਲਿਆਂ ਨਹੀਂ ਸਮਝਿਆ। ਇਤਿਹਾਸ ਕਹਿੰਦਾ ਹਰ ਵਕਤ ਬਾਬਾ ਬੰਦਾ ਸਿੰਘ ਬਹਾਦਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਆਪਣੇ ਅੰਗ ਸੰਗ ਸਮਝ ਕੇ ਚੱਲਦਾ ਹੈ। ਉਹ ਕਹਿੰਦਾ ਮੇਰਾ ਕਲਗੀਆਂ ਵਾਲਾ ਮੇਰੇ ਨਾਲ ਹੈ। ਇੰਨਾ ਭਰੋਸਾ, ਇੰਨਾ ਵਿਸ਼ਵਾਸ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ। ਪੱਚੀ ਸਿੱਖਾਂ ਦਾ ਜੱਥਾ ਲੈ ਕੇ, ਪੰਜ ਭੱਥੇ ਜੋ ਤੀਰ ਲੈ ਕੇ ਉਹ ਬਾਬਾ ਬੰਦਾ ਸਿੰਘ ਬਹਾਦਰ ਮੁਗਲੀਆ ਫੌਜ ਦੇ ਨਾਲ ਟੱਕਰ ਲੈਣ ਵਾਸਤੇ ਤੁਰ ਪਿਆ ਹੈ। ਆਪ ਜੀ ਨੇ ਸਰਵਣ ਕੀਤਾ, ਦਿੱਲੀ ਆਇਆ। ਇੱਥੋਂ ਆ ਕੇ ਉਹਨੇ ਕੈਥਲ ਦੀ ਧਰਤੀ ਤੇ ਪੁੱਜ ਕੇ ਚਿੱਠੀਆਂ ਲਿਖੀਆਂ।
ਅੱਗਿਓਂ ਫੌਜ ਆਈ, ਜਿਹੜੀ ਪ੍ਰਿੰਸੀਪਲ ਗੰਡਾ ਸਿੰਘ ਨੇ ਜ਼ਿਕਰ ਕੀਤਾ, ਕਹਿੰਦੇ ਤਕਰੀਬਨ ਚਾਰ ਹਜ਼ਾਰ ਜਿਹੜੀ ਫੌਜ ਹੈ ਸਿੱਖਾਂ ਦੀ, ਉੱਥੇ ਹਰਿਆਣੇ ਦੀ ਧਰਤੀ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਆ ਕੇ ਨਾਲ ਮਿਲ ਜਾਂਦੀ ਹੈ। ਇੱਥੇ ਉਹਨੇ ਜਲਾਦਾਂ ਨੂੰ ਸੋਧਿਆ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸ਼ਹੀਦ ਕੀਤਾ। ਸਮਾਂ ਆਇਆ ਦਸ ਮਈ ਸਤਾਰਾਂ ਸੌ ਦਸ ਈਸਵੀ ਦਾ ਦਿਨ ਹੈ, ਚੱਪੜ ਚਿੜੀ ਦਾ ਮੈਦਾਨ ਹੈ। ਹੁਣ ਉਹ ਮੈਦਾਨ ਗਹਿ ਗੱਚ ਲੜਾਈ ਵਾਸਤੇ ਤਿਆਰ ਹੋ ਚੁੱਕਾ ਹੈ। ਖੇਤ ਜੋ ਮਾਂਡਿਓ ਸੂਰਮਾ ਅਬ ਜੂਝਣ ਕੋ ਦਾਓ। ਹੁਣ ਇੱਥੇ ਪਤਾ ਲੱਗਣਾ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਇੱਕ ਗੱਲ ਯਾਦ ਰੱਖਿਓ, ਜੇ ਕੌਮ ਦਾ ਗਵਾਹਕਾਰ ਤਗੜਾ ਹੈ ਨਾ, ਜਿਸ ਕੌਮ ਦਾ ਜਰਨੈਲ ਤਗੜਾ ਹੋਵੇ, ਚੰਗੇ ਖਿਆਲਾਂ ਦਾ ਮਾਲਕ ਹੋਵੇ, ਜਿਹੜਾ ਕੌਮ ਨੂੰ ਆਪਣਾ ਆਪ ਦੇਣ ਵਾਲਾ ਹੋਵੇ, ਕੌਮ ਦੇ ਸਿਰ ਤੇ ਆਪਣਾ ਘਰ ਪਾਲਣ ਵਾਲਾ ਨਾ ਹੋਵੇ। ਇਹਦੀ ਮੈਂ ਅੱਗੇ ਬੇਨਤੀ ਕਰਾਂਗਾ, ਮੈਂ ਅਖੀਰ ਦੇ ਵਿੱਚ ਦੋ ਸ਼ਬਦ ਇਸ ਵਾਸਤੇ ਜ਼ਰੂਰ ਕਹਿਣੇ ਨੇ, ਕੌਮ ਦਾ ਆਗੂ ਕਿਵੇਂ ਦਾ ਹੋਵੇ। ਆਗੂ ਹੈ ਬਾਬਾ ਬੰਦਾ ਸਿੰਘ ਬਹਾਦਰ। ਇੱਕ ਦਿਨ ਵੀ ਉਹਦੇ ਮਨ 'ਚ ਖਿਆਲ ਨਹੀਂ ਆਇਆ ਕਿ ਮੇਰਾ ਘਰ, ਮੇਰੇ ਪੁੱਤਰ ਜਾਂ ਮੇਰਾ ਪਰਿਵਾਰ। ਉਹਨੂੰ ਕੇਵਲ ਤੇ ਕੇਵਲ ਖਿਆਲ ਸੀ, ਪੰਥ ਦਾ ਖਿਆਲ ਸੀ, ਕੇਵਲ ਤੇ ਕੇਵਲ ਦਰਦ ਸੀ। ਛੋਟੇ ਬੱਚਿਆਂ ਦੀ ਸ਼ਹੀਦੀ ਦਾ ਦਰਦ ਜਿਹੜਾ ਸੀ ਉਹਨੂੰ ਰਾਤ ਨੂੰ ਸੌਣ ਨਹੀਂ ਸੀ ਦਿੰਦਾ। ਇਹ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਚੱਪੜ ਚਿੜੀ ਦੇ ਮੈਦਾਨ ਤੇ ਆਇਆ, ਇਹਦੇ ਨਾਲ ਫੌਜ ਸਿੱਖ ਚੜ੍ਹਦੀ ਕਲਾ ਦੇ ਨਾਲ ਜੈਕਾਰੇ ਛੱਡਦੇ ਹੋਏ ਆਉਂਦੇ ਨੇ। ਇਤਿਹਾਸ ਕਹਿੰਦਾ ਗਹਿ ਗੱਚ ਦੀ ਲੜਾਈ ਉੱਥੇ ਹੁੰਦੀ ਹੈ। ਵਜ਼ੀਰ ਖਾਂ ਘੋੜੇ ਤੇ ਸਵਾਰ ਹੈ, ਜਾਂ ਬਹੁਤਿਆਂ ਨੇ ਕਈਆਂ ਦੇ ਹਾਥੀ ਦਾ ਜ਼ਿਕਰ ਕੀਤਾ। ਬਾਜ ਸਿੰਘ ਦੇ ਨਾਲ ਪਹਿਲਾਂ ਵਜ਼ੀਰ ਖਾਂ ਦਾ ਸਾਹਮਣਾ ਹੁੰਦਾ ਹੈ। ਬਾਜ ਸਿੰਘ ਨੇ ਵਜ਼ੀਰ ਖਾਂ ਦੇ ਹੱਥੋਂ ਨੇਜਾ ਖੋਹਿਆ, ਵਜ਼ੀਰ ਖਾਂ ਦੇ ਘੋੜੇ ਤੇ ਮਾਰਿਆ, ਵਜ਼ੀਰ ਖਾਂ ਭੋਏਂ ਧਰਤੀ ਤੇ ਡਿੱਗਦਾ ਹੈ। ਕਹਿੰਦੇ ਵਜ਼ੀਰ ਖਾਂ ਫਿਰ ਬਾਜ ਸਿੰਘ ਤੇ ਤਲਵਾਰ ਦੇ ਨਾਲ ਹਮਲਾ ਕਰਨ ਲੱਗਦਾ ਏ। ਇੰਨੀ ਚਿਰ ਨੂੰ ਫਤਿਹ ਸਿੰਘ ਨੇੜੇ ਆ ਜਾਂਦਾ ਹੈ। ਫਤਿਹ ਸਿੰਘ ਨੂੰ ਪਤਾ ਲੱਗਦਾ, ਕਹਿੰਦੇ ਫਤਿਹ ਸਿੰਘ ਆਪਣੀ ਤਲਵਾਰ ਦਾ ਇੰਨੀ ਜ਼ੋਰ ਦੇ ਨਾਲ ਵਾਰ ਕਰਦਾ ਹੈ ਕਿ ਵਜ਼ੀਰ ਖਾਂ ਦਾ ਇੱਕ ਪਾਸਾ ਜਿਹੜਾ ਉਹ ਧੜ ਤੇ ਡਿੱਗ ਪੈਂਦਾ ਹੈ, ਭੋਏਂ ਜ਼ਮੀਨ ਤੇ ਡਿੱਗ ਪੈਂਦਾ ਧੜ ਨਾਲ ਜੁਦਾ ਹੋ ਕੇ, ਇੰਨੀ ਜ਼ੋਰ ਨਾਲ ਉਹ ਵਾਰ ਕਰਦਾ ਹੈ। ਫਿਰ ਜਿਹੜਾ ਇਤਿਹਾਸ ਨੇ ਜ਼ਿਕਰ ਕੀਤਾ ਹੈ, ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਵਜ਼ੀਰ ਖਾਂ ਨੂੰ ਘੋੜਿਆਂ ਦੇ ਮਗਰ ਪਾ ਕੇ ਸਰਹੰਦ ਦੀਆਂ ਗਲੀਆਂ ਗਲੀਆਂ ਦੇ ਵਿੱਚ ਧੂਇਆ ਹੈ। ਇਹ ਇਤਿਹਾਸ ਗਵਾਹੀ ਭਰਦਾ ਹੈ। ਹੁਣ ਅੰਦਰ ਕ੍ਰੋਧ ਹੈ, ਅੰਦਰ ਗੁੱਸਾ ਹੈ, ਅੰਦਰ ਇੱਕ ਅੱਗ ਬਲਦੀ ਪਈ ਕਿ ਇਹਨੇ ਛੋਟੇ ਬੱਚਿਆਂ ਤੇ ਜ਼ੁਲਮ ਕੀਤਾ। ਯਾਦ ਰੱਖੋ, ਇੰਨਾ ਔਰੰਗਜ਼ੇਬ ਜ਼ੁਲਮ ਨਹੀਂ ਸੀ ਕਰਦਾ। ਜੋ ਤੁਸੀਂ ਲਿਖਤਾਂ ਪੜ੍ਹੋਗੇ ਨਾ, ਔਰੰਗਜ਼ੇਬ ਨੇ ਇੱਥੋਂ ਤੱਕ ਲਿਖ ਦਿੱਤਾ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਿੱਛਾ ਕਰਨਾ ਛੱਡ ਦਿਓ, ਮੇਰੇ ਕੋਲ ਗਲਤੀਆਂ ਹੋਈਆਂ ਨੇ, ਗੁਨਾਹ ਹੋਏ ਨੇ। ਔਰੰਗਜ਼ੇਬ ਦਾ ਸ਼ਿਕਸ਼ਤਨਾਮਾ ਜਿਹੜਾ ਹੈ ਉਹਦੇ ਸਿਰਹਾਣੇ ਥੱਲਿਓਂ ਮਿਲਦਾ ਹੈ।
ਉਹਦੀ ਲੜਕੀ ਨੇ ਸਾਹਮਣੇ ਲਿਆਂਦਾ, ਉਹਦੇ ਵਿੱਚ ਬਕਾਇਦਾ ਉਹਨੇ ਆਪਣੀ ਗਲਤੀਆਂ ਦਾ, ਗੁਨਾਹਾਂ ਨੂੰ ਕਬੂਲਿਆ ਹੈ। ਉਹਨੇ ਕਿਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਿੱਛਾ ਨਾ ਕਰੋ, ਪਰ ਜੇ ਨਹੀਂ ਕਿਸੇ ਨੇ ਚੈਨ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਠਹਿਰਨ ਦਿੱਤਾ ਤੇ ਵਜ਼ੀਰ ਖਾਨ ਨੇ ਨਹੀਂ ਠਹਿਰਨ ਦਿੱਤਾ। ਮੁਕਤਸਰ ਤੱਕ ਪਿੱਛਾ ਕਰਦੇ ਰਿਹਾ ਵਜ਼ੀਰ ਖਾਨ, ਦੱਖਣ ਤੱਕ ਜੇ ਮਗਰ ਜਲ ਭੇਜੇ ਜਾਂਦੇ ਨੇ ਸਿਪਾਹੀ, ਉਹ ਵਜ਼ੀਰ ਖਾਨ ਆਪਣੇ ਸਿਪਾਹੀ ਭੇਜਦਾ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੁਰਾ ਮਾਰਿਆ ਸੀ। ਇਹ ਵਜ਼ੀਰ ਖਾਨ ਨਹੀਂ ਹਟਿਆ, ਇਹ ਈਰਖਾ ਦੀ ਅੱਗ 'ਚ ਸੜਦਾ ਰਿਹਾ। ਗੁੱਸਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੂੰ। ਕਹਿੰਦੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਿੱਖਾਂ ਨੇ ਘੋੜਿਆਂ ਦੇ ਮਗਰ ਪਾ ਕੇ ਸਰਹੰਦ ਦੀ ਕੱਲੀ ਕੱਲੀ ਗਲੀ ਦੇ ਵਿੱਚ ਇਸ ਵਜ਼ੀਰ ਖਾਨ ਨੂੰ ਧੂਇਆ ਹੈ ਤੇ ਧੂਣ ਦੇ ਨਾਲ ਉਹਦੀ ਮੌਤ ਹੁੰਦੀ ਹੈ। ਉਹ ਆਖਰੀ ਸਾਹ ਜਿਹੜੇ ਲੈ ਜਾਂਦਾ ਹੈ। ਫਿਰ ਉੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਬਕਾਇਦਾ ਸੁੱਚਾ ਨੰਦ ਨੂੰ ਸੋਧਿਆ ਜੀ। ਇਤਿਹਾਸ ਕਹਿੰਦਾ ਸੁੱਚਾ ਨੰਦ ਨੂੰ ਵਿਦਾਨ ਮਾਰ ਕੇ, ਜਿਵੇਂ ਆਪਾਂ ਹਥੌੜਾ ਕਹਿ ਲੈਂਦੇ ਹਾਂ, ਹਥੌੜੇ ਦੇ ਨਾਲ ਸੁੱਚਾ ਨੰਦ ਦਾ ਸਿਰ ਫੁੰਡਿਆ ਹੈ ਬਾਬਾ ਬੰਦਾ ਸਿੰਘ ਬਹਾਦਰ ਨੇ। ਇਹ ਸਭ ਕੁਝ ਉੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਜੋ ਅੰਦਰ ਦਾ ਵਲਵਲਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ ਉੱਥੇ ਆਪਣਾ ਜਿਹੜਾ ਵਿਖਾਇਆ ਹੈ। ਸਮਾਂ ਆਇਆ, ਸਰਹੰਦ ਸ਼ਹਿਰ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਗਿਆ। ਹੁਣ ਸਰਹੰਦ ਜਿਹੜਾ ਸ਼ਹਿਰ ਹੈ, ਸਰਹੰਦ ਫਾਰਸੀ ਦਾ ਸ਼ਬਦ ਹੈ ਤੇ ਸਰਹੰਦ ਦਾ ਅਰਥ ਹੈ ਦੇਸ਼ ਦੇ ਵਿੱਚੋਂ ਵਪਾਰ ਦੇ ਲਈ ਜਿਹੜਾ ਵੱਡਾ ਸ਼ਹਿਰ ਸੀ ਉਹ ਸਰਹੰਦ ਸੀ। ਸਰਹੰਦ ਸ਼ਹਿਰ ਕਿਸੇ ਵੇਲੇ ਵਪਾਰਕ ਕੇਂਦਰ ਹੁੰਦਾ ਸੀ ਬਹੁਤ ਵੱਡਾ, ਜਿਸ ਵੇਲੇ ਮੁਗਲ ਮੁਗਲਾਂ ਦਾ ਰਾਜ ਸੀ। ਸਰਹੰਦ ਦਾ ਅਰਥ ਹੀ ਇਹ ਹੈ। ਕਹਿੰਦੇ ਉਸ ਸਰਹੰਦ ਸ਼ਹਿਰ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਗਿਆ। ਇਹਨੇ ਫਿਰ ਜਾ ਕੇ ਉੱਥੇ ਪੁੱਛਿਆ, ਇਹਨੇ ਕਿਹਾ ਮੈਨੂੰ ਜਗ੍ਹਾ ਦੱਸੋ ਜਿੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਹੈ, ਜਿੱਥੇ ਸਾਹਿਬਜ਼ਾਦਿਆਂ ਨੂੰ ਦੀਵਾਰਾਂ ਦੇ ਵਿੱਚ ਸੱਤ ਤੇ ਨੌ ਸਾਲ ਦੇ ਬੱਚਿਆਂ ਨੂੰ ਚਿਣਿਆ ਗਿਆ ਹੈ। ਇਹਨੇ ਜਾ ਕੇ ਪੁੱਛਿਆ ਜੀ ਉੱਥੇ। ਇੱਥੇ ਮੈਂ ਅੱਲਾ ਯਾਰ ਖਾਂ ਜੋਗੀ ਦੀਆਂ ਸਤਰਾਂ ਜ਼ਰੂਰ ਰਿਪੋਰਟ ਕਰਾਂਗਾ। ਅੱਲਾ ਯਾਰ ਖਾਂ ਜੋਗੀ ਕਹਿੰਦਾ ਸਾਹਿਬਜ਼ਾਦਿਆਂ ਦੇ ਮੁਖ ਦੇ ਵਿੱਚੋਂ ਨਿਕਲੇ ਹੋਏ ਬੋਲ ਕਦੇ ਝੂਠੇ ਨਹੀਂ ਸੀ ਹੋ ਸਕਦੇ, ਉਹ ਸੱਚ ਹੋਏ। ਉੱਥੇ ਬੱਚਿਆਂ ਨੇ ਨੀਹਾਂ ਦੇ ਵਿੱਚ ਖੜ ਕੇ ਕਿਹਾ ਸੀ, ਹਮ ਆਪਣੀ ਜਾਨ ਦੇ ਕੇ ਔਰੋਂ ਕੀ ਜਾਨ ਬਚਾ ਚੱਲੇ, ਸਿੱਖੀ ਕੀ ਨੀਂਵ ਹਮ ਹੈ ਸਰੋਂ ਪੇ ਉਠਾ ਚੱਲੇ, ਗੁਰਿਆਈ ਕਾ ਹੈ ਕਿੱਸਾ ਹਮ ਜਹਾਂ ਮੇਂ ਬਣਾ ਚੱਲੇ, ਸਿੰਘੋਂ ਕੀ ਸਲਤਨਤ ਕਾ ਹਮ ਪੌਦਾ ਲਗਾ ਚੱਲੇ। ਕਹਿੰਦੇ ਗੱਦੀ ਉਹ ਤਖਤ ਅਬ ਕੌਮ ਪਾਏਗੀ, ਦੁਨੀਆ ਸੇ ਜ਼ਾਲਮੋਂ ਕਾ ਨਿਸ਼ਾਨ ਤੱਕ ਮਿਟਾਏਗੀ। ਜੋਗੀ ਜੀ ਇਸਕੇ ਬਾਤ ਹੁਈ ਥੋੜੀ ਦੇਰ ਥੀ, ਬਸਤੀ ਸਰਹੰਦ ਕੀ ਈਂਟੋਂ ਕਾ ਢੇਰ ਥੀ। ਇਹ ਅੱਲਾ ਯਾਰ ਖਾਂ ਜੋਗੀ ਦੇ ਬੋਲ ਨੇ। ਉਹ ਕਹਿੰਦਾ ਸਾਹਿਬਜ਼ਾਦਿਆਂ ਦੇ ਹਿਰਦਿਆਂ ਦੇ ਵਿੱਚੋਂ ਇਹ ਬੋਲ ਨਿਕਲੇ ਸੀ, ਉਹਦੀ ਉਡਾਰੀ ਹੈ ਆਪਣੀ।
ਅੰਦਰ ਵਲਵਲੇ ਸੀ ਸਾਹਿਬਜ਼ਾਦਿਆਂ ਦੇ, ਹਿਰਦੇ ਦੇ ਵਿੱਚੋਂ ਸਾਹਿਬਜ਼ਾਦਿਆਂ ਦੇ ਬੋਲ ਨਿਕਲੇ, ਕਹਿਣ ਲੱਗੇ ਸਮਾਂ ਆਵੇਗਾ, ਅੱਜ ਅਸੀਂ ਨੀਹਾਂ ਦੇ ਵਿੱਚ ਖੜ ਕੇ ਆਪਣੇ ਸਿੱਖ ਕੌਮ ਦੀਆਂ ਨੀਹਾਂ ਦੇ ਵਿੱਚ ਆਪਣਾ ਖੂਨ ਪਾਉਂਦੇ ਪਏ ਹਾਂ। ਯਾਦ ਰੱਖਿਓ, ਰਹਿੰਦੀ ਦੁਨੀਆ ਤੱਕ ਇਹ ਨੀਂਹ ਨੂੰ ਕਦੇ ਕੋਈ ਹਿਲਾ ਨਹੀਂ ਸਕਦਾ। ਵਜ਼ੀਰ ਖਾਂ, ਤੇਰਾ ਖੁਰਾ ਖੋਜ ਇੱਥੇ ਲੱਭਿਆ ਨਹੀਂ ਲੱਭੇਗਾ, ਤੇਰੀ ਕਬਰ ਤੇ ਕੋਈ ਦੀਵਾ ਜਗਾਉਣ ਵਾਲਾ ਨਹੀਂ ਹੋਵੇਗਾ। ਅੱਜ ਯਾਦ ਰੱਖੋ, ਸਾਹਿਬਜ਼ਾਦਿਆਂ ਦੀ ਧਰਤੀ ਨੂੰ ਨਮਸਕਾਰਾਂ ਹੁੰਦੀਆਂ ਨੇ, ਪਰ ਵਜ਼ੀਰ ਖਾਂ ਦੀ ਕਬਰ ਤੇ ਕੋਈ ਦੀਵਾ ਜਗਾਉਣ ਵਾਲਾ ਉੱਥੇ ਲੱਭਦਾ ਨਹੀਂ। ਵਜ਼ੀਰ ਖਾਂ ਦੀ ਸਾਰੇ ਪੰਜਾਬ 'ਚ ਕਿਤੇ ਕੋਈ ਯਾਦਗਾਰ ਨਹੀਂ ਬਣੀ ਹੋਈ, ਯਾਦ ਰੱਖੋ ਨਹੀਂ ਬਣੀ। ਹੁਣ ਉੱਥੇ ਬਾਬਾ ਬੰਦਾ ਸਿੰਘ ਬਹਾਦਰ ਗਿਆ ਜੀ। ਉੱਥੇ ਜਿਹੜਾ ਇਤਿਹਾਸ ਜ਼ਿਕਰ ਹੈ, ਆਲੀ ਸਿੰਘ ਤੇ ਮਾਲੀ ਸਿੰਘ ਦੋ ਸਿੱਖਾਂ ਦਾ ਜ਼ਿਕਰ ਹੈ। ਇਹ ਵਜ਼ੀਰ ਖਾਂ ਦੇ ਘਰ 'ਚ ਹੀ ਕੰਮ ਕਰਦੇ ਸੀ। ਆਪ ਜੀ ਨੇ ਇਤਿਹਾਸ ਪੜ੍ਹਿਆ ਹੋਵੇਗਾ, ਗੰਗੂ ਰਸੋਈਆ ਵਾਹਿਗੁਰੂ ਜਿਸ ਨੂੰ ਕੋਹਲੂ ਦੇ ਵਿੱਚ ਪੀੜਿਆ ਗਿਆ ਨਾ, ਜਦ ਦੁੱਧ ਪਿਆਉਂਦਾ ਸੀ ਮੋਤੀ ਰਾਮ ਮਹਿਰਾ, ਇਹ ਵੀ ਵਜ਼ੀਰ ਖਾਂ ਦੇ ਘਰ 'ਚ ਹੀ ਕੰਮ ਕਰਦਾ ਸੀ ਉੱਥੇ ਉਸ ਸ਼ਹਿਰ ਦੇ ਵਿੱਚ ਹੀ। ਇਹ ਜਿਹੜੇ ਆਲੀ ਸਿੰਘ ਮਾਲੀ ਸਿੰਘ ਵਜ਼ੀਰ ਖਾਂ ਦੇ ਉੱਥੇ ਕੰਮ ਕਰਦੇ ਰਹੇ ਨੇ। ਇਹਨੇ ਜਾ ਕੇ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਉੱਥੇ ਪਹੁੰਚਿਆ, ਇਹਨੇ ਪੁੱਛਿਆ, ਉਹਨੇ ਕਿਹਾ ਕੋਈ ਹੈ ਮੈਨੂੰ ਦੱਸ ਸਕਦਾ ਹੋਵੇ ਕਿ ਜਿੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਹੈ, ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ ਗਿਆ ਏ, ਮੈਨੂੰ ਉਹ ਜਗ੍ਹਾ ਵਿਖਾਓ। ਉੱਥੇ ਆਲੀ ਸਿੰਘ ਮਾਲੀ ਸਿੰਘ ਇਹ ਦੋਵੇਂ ਆਏ। ਇਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਿਹਾ, ਇਹਨਾਂ ਨੇ ਕਿਹਾ ਆਹ ਉਹ ਜਗ੍ਹਾ ਹੈ ਜਿੱਥੇ ਸਾਹਿਬਜ਼ਾਦਿਆਂ ਨੂੰ ਤਸੀਹੇ ਦਿੱਤੇ ਗਏ ਨੇ, ਆਹ ਉਹ ਜਗ੍ਹਾ ਹੈ ਜਿੱਥੇ ਸਾਹਿਬਜ਼ਾਦਿਆਂ ਨੂੰ ਰੁੱਖ ਦੇ ਨਾਲ ਬੰਨ੍ਹ ਕੇ ਗਲੇਲੇ ਮਾਰ ਮਾਰ ਕੇ ਉਹਨਾਂ ਦੀਆਂ ਅੱਖਾਂ ਕੱਢੀਆਂ ਗਈਆਂ ਨੇ, ਆਹ ਉਹ ਜਗ੍ਹਾ ਹੈ ਜਿੱਥੇ ਸਾਹਿਬਜ਼ਾਦਿਆਂ ਦਾ ਮਾਸ ਜਮੂਰਾਂ ਦੇ ਨਾਲ ਖਿੱਚਿਆ ਗਿਆ ਹੈ। ਉਹਨੇ ਕਿਹਾ ਆਹ ਉਹ ਜਗ੍ਹਾ ਹੈ ਜਿੱਥੇ ਸਾਹਿਬਜ਼ਾਦਿਆਂ ਨੂੰ ਸੱਤ ਤੇ ਨੌ ਸਾਲ ਦੇ ਉਮਰ ਦੇ ਬੱਚਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਹੈ। ਉਹਨੇ ਕਿਹਾ ਆਹ ਉਹ ਜਗ੍ਹਾ ਹੈ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ, ਫਿਰ ਬਾਅਦ ਦੇ ਵਿੱਚ ਫਿਰ ਹੋਸ਼ ਦੇ ਵਿੱਚ ਲਿਆਂਦਾ ਗਿਆ, ਫਿਰ ਬਕਾਇਦਾ ਚਾਕੂ ਲੈ ਕੇ, ਕਰਦ ਲੈ ਕੇ, ਕਟਾਰ ਲੈ ਕੇ ਉਹਨਾਂ ਦੇ ਗਲੇ ਜਿਹੜੇ ਨੇ ਉਹ ਜ਼ਿਬਾ ਕੀਤੇ ਗਏ ਨੇ, ਖੂਨ ਵਗਿਆ ਹੈ। ਕਹਿੰਦੇ ਉੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਨਮਸਕਾਰ ਜਾ ਕੇ ਕੀਤੀ। ਉੱਥੇ ਜਾ ਕੇ ਬਾਬਾ ਬੰਦਾ ਸਿੰਘ ਬਹਾਦਰ ਆਪਣੇ ਹੰਝੂ ਨਹੀਂ ਰੋਕ ਸਕਿਆ। ਇਤਿਹਾਸ ਕਹਿੰਦਾ ਉਹਦੀਆਂ ਅੱਖਾਂ ਦੇ ਵਿੱਚੋਂ ਨੀਰ ਵਹਿੰਦਾ ਹੈ, ਉਹਦੀਆਂ ਅੱਖਾਂ ਰੋਂਦੀਆਂ ਨੇ, ਉਹਦਾ ਹਿਰਦਾ ਵਰੂੰਦਰਿਆ ਗਿਆ ਹੈ ਕਿ ਛੋਟੇ ਜਿਹੇ ਬੱਚੇ ਸੱਤ ਤੇ ਨੌ ਸਾਲ ਦੇ, ਜਿਨ੍ਹਾਂ ਨੂੰ ਇਸਲਾਮ ਇਜਾਜ਼ਤ ਨਹੀਂ ਦਿੰਦਾ ਕਿ ਬੱਚਿਆਂ ਦੇ ਉੱਤੇ ਜ਼ੁਲਮ ਕੀਤਾ ਜਾਵੇ, ਪਰ ਵਜ਼ੀਰ ਖਾਨ ਨੇ ਸਾਰੀਆਂ ਹੱਦਾਂ ਮੁਕਾ ਛੱਡੀਆਂ। ਉੱਥੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਬਕਾਇਦਾ ਨਿਸ਼ਾਨ ਸਾਹਿਬ ਗੱਡਿਆ ਜੀ, ਤੇ ਨਿਸ਼ਾਨ ਸਾਹਿਬ ਗੱਡ ਕੇ ਨਾਲ ਇਹ ਨਾਅਰਾ ਬੁਲੰਦ ਕੀਤਾ, ਕਹਿੰਦੇ ਅੱਜ ਤੋਂ ਸਿੱਖ ਰਾਜ ਦੀ ਆਰੰਭਤਾ ਹੋ ਗਈ ਤੇ ਸਰਹੰਦ ਸ਼ਹਿਰ ਦਾ ਨਾਂ ਸਰਹੰਦ ਸ਼ਹਿਰ ਨਹੀਂ, ਅੱਜ ਤੋਂ ਇਸ ਸ਼ਹਿਰ ਦਾ ਨਾਂ ਫਤਿਹਗੜ੍ਹ ਸਾਹਿਬ ਹੋ ਗਿਆ।
ਫਤਿਹਗੜ੍ਹ ਸਾਹਿਬ ਬਾਬਾ ਫਤਿਹ ਸਿੰਘ ਜੀ ਦੀ ਯਾਦ ਦੇ ਵਿੱਚ ਮੁੱਖ ਰੱਖਦੇ ਆ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਉਹ ਸ਼ਹਿਰ ਦਾ ਨਾਂ ਫਤਿਹਗੜ੍ਹ ਸਾਹਿਬ ਕੀਤਾ। ਫਿਰ ਸਰਕਾਰੀ ਕਾਗਜ਼ਾਂ ਦੇ ਵਿੱਚ ਮਹਾਰਾਜਾ ਪਟਿਆਲਾ ਦੇ ਮਹਾਰਾਜਾ ਕਰਮ ਸਿੰਘ ਨੇ ਉਹਨੇ ਫਿਰ ਸਰਕਾਰੀ ਕਾਗਜ਼ਾਂ ਦੇ ਵਿੱਚ ਸਰਕਾਰ ਕੋਲ ਜਾ ਕੇ ਸਰਹੰਦ ਸ਼ਹਿਰ ਤੋਂ ਉਸ ਸ਼ਹਿਰ ਦਾ ਨਾਂ ਫਤਿਹਗੜ੍ਹ ਸਾਹਿਬ ਰੱਖਿਆ, ਸਾਹਿਬਜ਼ਾਦਿਆਂ ਦੇ ਨਾਂ ਤੇ ਨਾਂ ਰੱਖਿਆ। ਅੱਜ ਜਦੋਂ ਤੁਸੀਂ ਸਰਕਾਰੀ ਵਹੀ ਖਾਤੇ ਫੋਲਦੇ ਹੋ, ਲਿਖਤਾਂ ਫੋਲਦੇ ਹੋ, ਗਜਟ ਫੋਲਦੇ ਹੋ, ਉਹਦੇ ਵਿੱਚ ਸ਼ਹਿਰ ਦਾ ਨਾਂ ਸਰਹੰਦ ਨਹੀਂ ਆਵੇਗਾ, ਉਹਦੇ ਵਿੱਚ ਸ਼ਹਿਰ ਦਾ ਨਾਂ ਫਤਿਹਗੜ੍ਹ ਸਾਹਿਬ ਆਉਂਦਾ ਹੈ। ਪਹਿਲਾਂ ਸਰਹੰਦ ਸੀ। ਇਹ ਫਤਿਹਗੜ੍ਹ ਸਾਹਿਬ ਨਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤਾ। ਉੱਥੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਜੀ ਆਪਣੀ ਮੋਹਰ ਜਾਰੀ ਕੀਤੀ, ਰਾਜ ਕਾਇਮ ਕੀਤਾ ਨਾ। ਹੁਣ ਯਾਦ ਰੱਖੋ, ਬਾਬਾ ਬੰਦਾ ਸਿੰਘ ਬਹਾਦਰ ਨੇ ਇੱਕ ਵਾਰ ਨਹੀਂ ਕਿਹਾ ਮੈਂ ਰਾਜ ਕਾਇਮ ਕੀਤਾ, ਮੇਰਾ ਰਾਜ। ਜਦੋਂ ਵੀ ਕਿਹਾ ਉਹਨੇ ਕਿਹਾ ਇਹ ਰਾਜ ਮੇਰਾ ਨਹੀਂ, ਇਹ ਰਾਜ ਗੁਰੂ ਨਾਨਕ ਦਾ ਹੈ, ਇਹ ਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੈ। ਦੇਗੋ ਤੇਗੋ ਫਤਿਹ ਨੁਸਰਤ ਵੇਦ ਰੰਗ। ਇਹ ਦੇਗ ਵੀ ਗੁਰੂ ਗੋਬਿੰਦ ਸਿੰਘ ਦੀ, ਤੇਗ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ। ਇਹ ਉਹਦੀ ਤੇਗ ਹੈ, ਉਹਦੀ ਦੇਗ ਹੈ, ਇਹ ਰਾਜ ਉਹਦਾ ਹੈ, ਮੇਰਾ ਨਹੀਂ। ਬਕਾਇਦਾ ਮੋਹਰ ਬਾਬਾ ਬੰਦਾ ਸਿੰਘ ਬਹਾਦਰ ਨੇ ਉੱਥੇ ਜਾਰੀ ਕੀਤੀ। ਉੱਥੇ ਪਹਿਲੀ ਵਾਰ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਿਮੀਂਦਾਰਾਂ ਦਾ ਰੋਹਬ ਖਤਮ ਕਰਕੇ, ਜ਼ਿਮੀਂਦਾਰਾਂ ਦਾ ਇੱਕ ਅਹੁਦਾ ਖਤਮ ਕਰਕੇ, ਜਿਹੜੀਆਂ ਕਿਸਾਨਾਂ ਦੇ ਹੱਕ ਸੀ, ਕਿਸਾਨਾਂ ਦੀਆਂ ਜ਼ਮੀਨਾਂ ਸੀ, ਉਹ ਪਹਿਲੀ ਵਾਰ ਕਿਸਾਨਾਂ ਨੂੰ ਦਿੱਤੀਆਂ। ਇਹ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤੀਆਂ ਪਹਿਲੀ ਵਾਰ। ਨਹੀਂ ਤੇ ਹਰ ਵਕਤ ਜਿਹੜਾ ਰਾਜ ਸੀ ਮੁਗਲਿਆ ਸਲਤਨਤ ਦਾ ਸੀ। ਜ਼ਿਮੀਂਦਾਰ ਜਿਹੜੇ ਸੀ ਇੱਕ ਸਰਕਾਰੀ ਕਰਮਚਾਰੀ ਹੋਇਆ ਕਰਦੇ ਸੀ, ਆਪਣੀ ਮਰਜ਼ੀ ਅਨੁਸਾਰ ਜ਼ਮੀਨ ਦੇ ਵਿੱਚੋਂ ਫਸਲ ਖਰੀਦ ਕੇ ਵਾਹ ਕੇ ਆਪਣੀ ਮਰਜ਼ੀ ਅਨੁਸਾਰ ਜਿਹੜਾ ਥੋੜ੍ਹਾ ਬਹੁਤਾ ਦੇਣਾ ਹੁੰਦਾ ਸੀ ਪੈਸਾ ਉਹ ਕਿਸਾਨਾਂ ਨੂੰ ਦੇ ਦਿੰਦੇ ਸੀ, ਬਾਕੀ ਸਾਰਾ ਆਪਣੀ ਜੇਬ 'ਚ ਪਾਉਂਦੇ ਸੀ ਜਾਂ ਉੱਤੇ ਜਿਹੜਾ ਵੱਡੇ ਚੌਧਰੀ ਹੁੰਦੇ ਸੀ ਉਹਨਾਂ ਨੂੰ ਦੇ ਦਿੰਦੇ ਸੀ। ਬਾਬਾ ਬੰਦਾ ਸਿੰਘ ਬਹਾਦਰ ਆਇਆ, ਉਹਨੇ ਕਿਹਾ ਕਮੀ ਹੈ, ਇਹ ਘਾਟ ਹੈ, ਜਿਹਦਾ ਹੱਕ ਹੈ ਉਹਨੂੰ ਮਿਲਣਾ ਚਾਹੀਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਨੇ ਪਹਿਲੀ ਵਾਰ ਕਿਸਾਨਾਂ ਦੇ ਹੱਕ ਜਿਹੜੇ ਕਿਸਾਨਾਂ ਨੂੰ ਉੱਥੇ ਦਵਾਏ, ਰਾਜ ਕਾਇਮ ਕੀਤਾ। ਹਲੇਮੀ ਵਾਲਾ ਰਾਜ ਬਾਬਾ ਬੰਦਾ ਸਿੰਘ ਬਹਾਦਰ ਦਾ ਹੋਇਆ। ਬਕਾਇਦਾ ਬਾਬਾ ਬਾਜ ਸਿੰਘ ਨੂੰ ਸਰਹੰਦ ਸ਼ਹਿਰ ਦਾ ਜਿਹੜਾ ਹੈ ਉੱਥੇ ਨਿਗਰਾਨ ਲਾ ਕੇ ਸਾਰੀ ਜ਼ਿੰਮੇਵਾਰੀ ਬਾਬਾ ਬਾਜ ਸਿੰਘ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤੀ ਹੈ। ਹੁਣ ਇਹ ਹੋਇਆ ਕਿਉਂ, ਸਭ ਕੁਝ ਕਿਵੇਂ ਮੁਮਕਿਨ ਹੋਇਆ? ਇੱਕ ਤੇ ਗੁਰੂ ਦੇ ਪਿਆਰਿਓ ਯਾਦ ਰੱਖੋ, ਮੈਂ ਪਹਿਲਾਂ ਫਿਰ ਬੇਨਤੀ ਕਰਾਂ, ਸਿੱਖ ਦੀ ਫਤਿਹ ਗੁਰੂ ਤੋਂ ਇਲਾਵਾ ਹੋ ਹੀ ਨਹੀਂ ਸਕਦੀ। ਸਿੱਖ ਦਾ ਸੰਪੂਰਨਤਾ, ਸਿੱਖ ਦੇ ਕੰਮ ਦੀ ਸੰਪੂਰਨਤਾ ਆਪਣੇ ਗੁਰੂ ਦਾ ਓਟ ਆਸਰਾ ਲੈਣ ਤੋਂ ਬਿਨਾਂ ਹੋ ਹੀ ਨਹੀਂ ਸਕਦਾ।
ਗੁਰੂ ਸਾਹਿਬ ਦਾ ਬਚਨ, ਜਾਮ ਹੂ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ। ਜੇ ਤੁਹਾਡੇ ਨਾਲ ਤੁਹਾਡਾ ਗੁਰੂ ਹੈ, ਲੱਖਾਂ ਬਾਹਾਂ ਵੀ ਤੁਹਾਡਾ ਕੁਝ ਨਹੀਂ ਵਿਖਾੜ ਸਕਦੀਆਂ। ਐਸੀ ਹਨੇਰੀ ਬਣ ਕੇ ਬਾਬਾ ਬੰਦਾ ਸਿੰਘ ਬਹਾਦਰ ਆਇਆ ਕਿ ਸਦੀਆਂ ਤੋਂ ਲੱਗੀਆਂ ਹੋਈਆਂ ਮੁਗਲਿਆ ਸਲਤਨਤ ਦੀਆਂ ਨੀਹਾਂ ਦੇ ਬੂਟਿਆਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਜੜ੍ਹ ਤੋਂ ਉਖਾੜ ਕੇ ਸੁੱਟ ਦਿੱਤਾ ਹੈ। ਕਿਉਂ? ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਾਥ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਥਾਪੜਾ ਸੀ। ਇੱਕ ਜਿਹੜੀ ਵੱਡੀ ਗੱਲ ਸੀ, ਬਾਬਾ ਬੰਦਾ ਸਿੰਘ ਬਹਾਦਰ ਦੇ ਮਨ 'ਚ ਕਦੇ ਨਹੀਂ ਆਇਆ। ਚਲੋ ਇਤਿਹਾਸ ਨੇ ਬੜਾ ਕੁਝ ਲਿਖਿਆ, ਉਹ ਆਪਣੇ ਆਪ ਨੂੰ ਗੁਰੂ ਮੰਨਣ ਲੱਗ ਪਿਆ, ਗਲਤ ਹੈ। ਜਿਹੜਾ ਸਿੱਖ ਆਪਣੇ ਬੱਚੇ ਦਾ ਕਲੇਜਾ ਕਢਵਾ ਕੇ ਆਪਣੇ ਮੂੰਹ ਦੇ ਵਿੱਚ ਪਵਾ ਰਿਹਾ ਹੋਵੇ, ਉਹ ਕਦੇ ਵੀ ਆਪਣੇ ਆਪ ਨੂੰ ਗੁਰੂ ਦਾ ਦਰਜਾ ਨਹੀਂ ਦੇ ਸਕਦਾ। ਯਾਦ ਰੱਖੋ ਇਹ ਗੱਲ, ਬੜਾ ਵੱਡਾ ਇਤਿਹਾਸਕ ਇੱਕ ਇਹ ਗਲਤੀ ਹੈ ਵਿਦਵਾਨਾਂ ਦੀ। ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਜਿਹਦਾ ਮਾਸ ਜਮੂਰਾਂ ਦੇ ਨਾਲ ਨੋਚਿਆ ਜਾ ਰਿਹਾ ਹੋਵੇ, ਜਿਹਦੀ ਪਹਿਲਾਂ ਅੱਖ ਕੱਢੀ ਗਈ ਹੋਵੇ, ਜਿਹਦੀ ਲੱਤ ਭੰਨੀ ਜਾ ਰਹੀ ਹੋਵੇ, ਉਹ ਕਦੇ ਵੀ ਆਪਣੇ ਆਪ ਨੂੰ ਗੁਰੂ ਨਹੀਂ ਅਖਵਾ ਸਕਦਾ। ਉਹ ਗੁਰੂ ਦੇ ਹੁਕਮ ਨੂੰ ਸੱਤ ਬਚਨ ਕਹਿੰਦਾ ਹੋਇਆ ਸ਼ਹੀਦੀ ਜਾਮ ਪੀ ਰਿਹਾ ਹੈ। ਮੈਂ ਹੁਣ ਥੋੜ੍ਹੀ ਜਿਹੀ ਬੇਨਤੀ ਕਰਨ ਲੱਗਾ। ਆਗੂ ਸੀ ਬਾਬਾ ਬੰਦਾ ਸਿੰਘ ਬਹਾਦਰ, ਨਾਲ ਚੜ੍ਹਦੀ ਕਲਾ ਵਾਲੇ ਸਿੱਖ ਸੀ, ਜਿਹਨੂੰ ਜਿਹੜੇ ਸਮੇਂ-ਸਮੇਂ ਤੇ ਉਹਨੂੰ ਸਲਾਹ ਦਿੰਦੇ ਸੀ ਤੇ ਸਲਾਹ ਮੰਨਦਾ ਵੀ ਸੀ ਉਹ, ਸੱਤ ਬਚਨ ਕਹਿ ਕੇ। ਪੰਜ ਸਿੱਖ ਜਿਹੜੇ ਨਾਲ ਸੀ ਸਲਾਹ ਦਿੰਦੇ ਸੀ। ਹੁਣ ਜਿਹੜਾ ਪੰਥ ਪ੍ਰਕਾਸ਼ ਦਾ ਇੱਕ ਹਵਾਲਾ ਹੈ, ਉਹਨਾਂ ਨੇ ਕਿਹਾ ਜੇ ਕੌਮ ਦਾ ਕੋਈ ਆਗੂ ਹੋਵੇ ਨਾ ਚੰਗਾ, ਸੂਝਵਾਨ, ਸਿਆਣਾ, ਕੌਮਾਂ ਦੇ ਆਗੂ ਹੀ ਕੌਮਾਂ ਦੀ ਬੇੜੀ ਨੂੰ ਪਾਰ ਕਰ ਦਿਆ ਕਰਦੇ ਨੇ ਤੇ ਕੌਮਾਂ ਦੇ ਆਗੂ ਹੀ ਕੌਮਾਂ ਦੀਆਂ ਬੇੜੀਆਂ ਦੇ ਵਿੱਚ ਵੱਟੇ ਪਾ ਦਿਆ ਕਰਦੇ ਨੇ। ਜੇ ਕੌਮ ਦਾ ਆਗੂ ਖੁਦਗਰਜ ਹੋ ਜਾਵੇ, ਜੇ ਆਗੂ ਹੀ ਪਰਿਵਾਰ ਬਾਰੇ ਸੋਚਣਾ ਸ਼ੁਰੂ ਕਰ ਦੇਵੇ, ਉਹ ਫਿਰ ਕਦੇ ਵੀ ਕੌਮ ਦਾ ਕੁਝ ਸਵਾਰ ਨਹੀਂ ਸਕਦਾ। ਕਿਸ ਕੋਈ ਵੀ ਆਗੂ ਹੋਵੇ, ਇਕੱਲਾ ਕੌਮ ਦਾ ਨਹੀਂ, ਕਿਸੇ ਤਰ੍ਹਾਂ ਦਾ ਵੀ, ਭਾਵੇਂ ਉਹ ਪਿੰਡ ਦਾ ਸਰਪੰਚ ਲਾ ਲਓ, ਚੌਧਰੀ ਲਾ ਲਓ ਇਲਾਕੇ ਦਾ, ਭਾਵੇਂ ਉਹ ਗੁਰਦੁਆਰੇ ਦਾ ਪ੍ਰਧਾਨ ਲਾ ਲਓ, ਕੋਈ ਵੀ ਆਗੂ ਹੈ। ਇੱਥੇ ਉਹ ਰਤਨ ਜਿਹੜੇ ਉਹਨਾਂ ਨੇ ਕੋਡ ਕੀਤੇ ਨੇ ਸ਼ਬਦ, ਉਹ ਕਹਿੰਦੇ ਸਤਿਗੁਰ ਕਹਿਓ ਜੋ ਹੋਏ ਨਰ ਸੂਰਾ। ਕੌਮ ਦੇ ਆਗੂ ਦੇ ਗੁਣ ਕਿਹੋ ਜਿਹੇ ਹੋਣੇ ਚਾਹੀਦੇ ਨੇ ਜਿਹੜਾ ਕੌਮ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਵੇ। ਸਿੱਖਾਂ ਨੇ ਸਵਾਲ ਕੀਤਾ।